ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਸਾਹਿਤਮਾਲਾ ਕਿਤਾਬ ਦਾ ਦਸਵੀਂ ਜਮਾਤ ਦਾ ਪਾਠ ਨੰਬਰ ਚਾਰ ਮੇਰੇ ਵੱਡੇ ਵਡੇਰੇ, ਜੋ ਕਿ ਗਿਆਨੀ ਗੁਰਦਿੱਤ ਸਿੰਘ ਜੀ ਦਾ ਲਿਖਿਆ ਹੋਇਆ ਹੈ, ਕਰਨ ਲੱਗੇ ਹਾਂ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਗਿਆਨੀ ਗੁਰਦਿੱਤ ਸਿੰਘ ਜੀ ਦੇ ਬਾਰੇ 'ਚ ਦੱਸਾਂਗੀ। ਪੰਜਾਬੀ ਸਾਹਿਤ ਦੇ ਖੇਤਰ ਵਿੱਚ ਅਨੇਕਾਂ ਮਾਨ ਸਨਮਾਨ ਹਾਸਲ ਕਰਨ ਵਾਲੇ ਗਿਆਨੀ ਗੁਰਦਿੱਤ ਸਿੰਘ ਜੀ ਦਾ ਜਨਮ ਮਲੇਰਕੋਟਲਾ ਦੇ ਵਿੱਚ ਹੋਇਆ। ਗਿਆਨੀ ਗੁਰਦਿੱਤ ਸਿੰਘ ਜੀ ਵਿਧਾਨ ਪਰਿਸ਼ਦ ਦੇ ਮੈਂਬਰ ਵੀ ਰਹੇ ਨੇ। ਉਹਨਾਂ ਦੀਆਂ ਬਹੁਤ ਸਾਰੀਆਂ ਪ੍ਰਮੁੱਖ ਰਚਨਾਵਾਂ ਹੋਈਆਂ ਨੇ, ਬਟ ਇੱਕ ਉਹਨਾਂ ਦੀ ਮਹਾਨ ਪੁਸਤਕ ਹੈ ਮੇਰਾ ਪਿੰਡ, ਕਲਾਸਕੀ ਮਹੱਤਵ ਰੱਖਣ ਵਾਲੀ ਪੁਸਤਕ ਹੈ, ਜਿਸ ਵਿੱਚ ਮਾਲਵੀ ਦੇ ਮਾਲਵੇ ਦੇ ਇੱਕ ਪਿੰਡ ਨੂੰ ਕੇਂਦਰ ਬਿੰਦੂ ਬਣਾ ਕੇ ਪੰਜਾਬੀ ਸੱਭਿਆਚਾਰ ਦੇ ਵਿਭਿੰਨ ਪਹਿਲੂਆਂ ਨੂੰ ਬੜੇ ਹੀ ਬਚਿੱਤਰ ਢੰਗ ਨਾਲ, ਅਲੱਗ-ਅਲੱਗ ਢੰਗਾਂ ਨਾਲ ਪੇਸ਼ ਕੀਤਾ ਗਿਆ ਹੈ। ਗਿਆਨੀ ਜੀ ਦੀਆਂ ਰਚਨਾਵਾਂ ਦੀ ਭਾਸ਼ਾ ਆਮ ਬੋਲਚਾਲ ਵਾਲੀ, ਮੁਹਾਵਰੇਦਾਰ ਤੇ ਲੋਕ ਅਖਾਣਾਂ ਦੀ ਯੋਗ ਵਰਤੋਂ ਨਾਲ ਸਜੀ ਹੋਈ ਹੈ। ਸਾਡੀ ਦਸਵੀਂ ਜਮਾਤ ਦੀ ਸਾਹਿਤਮਾਲਾ ਕਿਤਾਬ ਦੇ ਵਿੱਚ ਉਹਨਾਂ ਦਾ ਪਾਠ ਹੈ ਮੇਰੇ ਵੱਡੇ ਵਡੇਰੇ। ਮੇਰੇ ਵੱਡੇ ਵਡੇਰੇ ਗਿਆਨੀ ਗੁਰਦਿੱਤ ਸਿੰਘ ਜੀ ਨੇ, ਲੇਖਕ ਨੇ ਆਪਣੇ ਸਮੇਂ ਦੇ ਆਪਣੇ ਪੂਰਵਜਾਂ ਦਾ, ਆਪਣੇ ਵੱਡੇ ਵਡੇਰਿਆਂ ਦਾ ਜ਼ਿਕਰ ਕਰਿਆ ਹੈ, ਜੋ ਕਿ ਚਾਰ ਭਰਾ ਸਨ, ਜਿਨ੍ਹਾਂ ਦਾ ਨਾਮ ਸੀ ਬਾਬਾ ਦਾਸ, ਬਾਬਾ ਪੁੰਨੂ, ਬਾਬਾ ਰਾਮਦਿੱਤਾ ਤੇ ਬਾਬਾ ਸਾਹਿਬ ਸਿੰਘ। ਇਹ ਚਾਰੋਂ ਹੀ ਭਰਾ ਜਿਹੜੇ ਸੀਗੇ ਆਪਣੇ ਸਮੇਂ ਦੇ ਦਿਓ ਮੰਨੇ ਜਾਂਦੇ ਸੀਗੇ, ਕਿ ਇਹਨਾਂ ਦੇ ਬਾਰੇ 'ਚ ਸੁਣ ਕੇ ਵੀ ਲੋਕਾਂ ਨੂੰ ਡਰ ਲੱਗਦਾ ਹੈ ਕਿ ਇਹ ਕਿਹੋ ਜਿਹੇ ਹੁੰਦੇ ਸੀ। ਆਪਣੇ ਜ਼ਮਾਨੇ ਦੇ ਪੰਜਾਬ ਦੇ ਪੁਰਖੇ ਸਨ ਇਹ। ਲੇਖਕ ਨੇ ਉਹਨਾਂ ਨੂੰ ਆਪਣੀਆਂ ਅੱਖਾਂ ਨਾਲ ਦੇਖਿਆ ਨਹੀਂ ਹੈ, ਸਗੋਂ ਆਪਣੇ ਕੰਨਾਂ ਦੇ ਨਾਲ ਉਹਨਾਂ ਦੀ ਕਹਾਣੀਆਂ ਸੁਣੀਆਂ ਨੇ। ਤਾਂ ਲੇਖਕ ਨੂੰ ਲੱਗਿਆ ਕਿ ਜੇ ਮੈਂ ਉਹਨਾਂ ਦੀ ਇਹ ਕਹਾਣੀ ਤੁਹਾਡੇ ਨਾਲ ਸਾਂਝੀ ਨਹੀਂ ਕਰੂੰਗਾ ਤਾਂ ਇਹ ਸ਼ਾਇਦ ਅਧੂਰੀ ਰਹਿ ਜਾਵੇਗੀ। ਤਾਂ ਇਸ ਕਰਕੇ ਲੇਖਕ ਨੇ ਉਹਨਾਂ ਦੀ ਕਹਾਣੀ ਸਾਡੇ ਨਾਲ ਸਾਂਝੀ ਕਰੀ ਹੈ। ਚਾਰ ਭਰਾ ਜਿਹੜੇ ਸੀਗੇ, ਇੱਕ ਵਾਰੀ ਬਹੁਤ ਤਾਕਤਵਰ ਸੀਗੇ, ਰੱਜ ਕੇ ਖਾਣ ਵਾਲੇ ਸੀ ਤੇ ਦੱਬ ਕੇ ਵਾਹੁਣ ਵਾਲੇ ਸੀ। ਨੇੜੇ ਤੇੜੇ ਦੇ ਆਲੇ ਦੁਆਲੇ ਦੇ ਇਲਾਕਿਆਂ ਦੇ ਲਈ ਇਹ ਹਊਆ ਬਣੇ ਹੋਏ ਸੀ, ਹਊਆ ਬਣਨਾ ਡਰ ਬਣੇ ਹੋਏ ਸੀਗੇ। ਤੇ ਇੱਕ ਵਾਰੀ ਉਹ ਨੇੜੇ ਦੇ ਪਿੰਡ ਛਾਪਾ ਦੇ ਵਿੱਚ ਵਿਆਹ ਤੇ ਗਏ। ਉੱਥੇ ਜਾ ਕੇ ਜੋ ਬਰਾਤੀਆਂ ਦੇ ਲਈ ਕੜਾਹ ਪ੍ਰਸ਼ਾਦ ਤਿਆਰ ਕੀਤਾ ਗਿਆ ਸੀ, ਉਹਦਾ ਪੂਰੇ ਦਾ ਪੂਰਾ ਇਹ ਕੜਾਹਾ ਜੋ ਹੈ ਚਟੰਮ ਕਰ ਜਾਂਦੇ ਨੇ। ਤਾਂ ਅੱਗੇ ਤੋਂ ਲੋਕਾਂ ਨੇ ਇਹਨਾਂ ਦੇ ਘਰ ਵਿੱਚੋਂ ਕਿਸੇ ਨੂੰ ਵੀ ਵਿਆਹ ਸ਼ਾਦੀ 'ਤੇ ਬੁਲਾਉਣਾ ਬੰਦ ਕਰ ਦਿੱਤਾ। ਇਹ ਬਹੁਤ ਤਕੜੇ ਤੇ ਉੱਚੇ ਲੰਬੇ ਕੱਦ ਦੇ ਹੋਇਆ ਕਰਦੇ ਸਨ, ਪਰ ਲੇਖਕ ਜੋ ਪੈਦਾ ਹੋਇਆ ਉਹ ਬਿਲਕੁਲ ਕਾਗਜ਼ੀ ਪਹਿਲਵਾਨ ਸੀਗਾ। ਉਹ ਤਾਂ ਲੱਗਦਾ ਹੀ ਨਹੀਂ ਸੀਗਾ ਕਿ ਉਹ ਵੀ ਪਹਿਲਵਾਨਾਂ ਦੀ ਫੈਮਿਲੀ ਦੇ ਵਿੱਚੋਂ, ਪਹਿਲਵਾਨਾਂ ਦੇ ਪਰਿਵਾਰ ਵਿੱਚੋਂ ਪੈਦਾ ਹੋਇਆ। ਉਹਨੂੰ ਲੋਕ ਸਾਰੇ ਕਾਗਜ਼ੀ ਪਹਿਲਵਾਨ ਕਰਕੇ ਬੁਲਾਇਆ ਕਰਦੇ ਸਨ। ਤਾਂ ਜਦੋਂ ਛਟਾਕੀਆਂ ਖਾਣ ਵਾਲਾ, ਥੋੜ੍ਹਾ ਥੋੜ੍ਹਾ ਖਾਣ ਵਾਲਾ ਚੰਨ ਚਿਰਾਗ ਪੈਦਾ ਹੋਇਆ, ਤਾਂ ਲੋਕਾਂ ਦੇ ਲੇਖਕ ਦੇ ਪਰਿਵਾਰ ਦੇ ਨਾਲ ਰਿਸ਼ਤੇ ਨਾਤੇ ਜੋ ਹੈ ਟੁੱਟ ਗਏ ਸਨ। ਤਾਂ ਉਹ ਦੁਬਾਰਾ ਤੋਂ ਬੜੇ ਔਖੇ ਜੁੜਨੇ ਸ਼ੁਰੂ ਹੋਏ। ਇੱਕ ਵਾਰ ਇੱਕ ਪਹਿਲਵਾਨ ਆਪਣੀ ਜਿੱਤ ਦਾ ਝੰਡਾ ਲਹਿਰਾਉਂਦਾ ਹੋਇਆ ਲੇਖਕ ਹੋਰਾਂ ਦੇ ਦਾਦੇ ਦੇ ਪਿੰਡ ਪਹੁੰਚ ਜਾਂਦਾ ਹੈ ਤੇ ਉੱਥੇ ਪਹੁੰਚ ਕੇ ਆਪਣੀ ਜਿੱਤ ਦਾ ਵਿਜੇ ਪਤਾਕਾ ਜੋ ਹੈ ਝੰਡਾ ਲਹਿਰਾਉਂਦਾ ਹੈ ਕਿ ਮੈਂ ਤਾਂ ਜਿੱਤ ਗਿਆ ਜੀ, ਹੁਣ ਮੈਨੂੰ ਰਸਦ ਦਾ ਸਮਾਨ ਦੇਵੋ, ਜੇ ਤੁਹਾਡੇ ਕੋਲੇ ਮੇਰੇ ਬਰਾਬਰ ਦਾ ਕੋਈ ਪਹਿਲਵਾਨ ਮੁਕਾਬਲਾ ਕਰਨ ਲਈ ਨਹੀਂ ਹੈ। ਤਾਂ ਉਸ ਪਿੰਡ ਦਾ ਜਿਹੜਾ ਚੌਧਰੀ ਹੈ, ਇੱਕ ਦਿਨ ਉਸ ਪਹਿਲਵਾਨ ਨੂੰ ਆਪਣੇ ਪਿੰਡ 'ਚ ਰੱਖਦਾ ਤੇ ਅਗਲੇ ਦਿਨ ਉਹਨੂੰ ਆਪਣੀ ਹੇਠ ਹੀ ਮਹਿਸੂਸ ਹੋਣ ਲੱਗਦੀ ਹੈ ਕਿ ਸਾਡੇ ਪਿੰਡ 'ਚ ਵੀ ਇੰਨੇ ਸਾਰੇ ਪਹਿਲਵਾਨ ਹੈ, ਕੋ ਕਿਉਂ ਨਹੀਂ ਕੋਈ ਇਹਦਾ ਮੁਕਾਬਲਾ ਕਰ ਸਕਦਾ। ਤਾਂ ਉਹ ਜਾ ਕੇ ਬਾਬੇ ਪੁੰਨੂ ਦੇ ਅੱਗੇ ਫਰਿਆਦ ਕਰਦਾ ਹੈ ਕਿ ਤੈਨੂੰ ਅਸੀਂ ਔਖੇ ਸੌਖੇ ਖਾਣ ਪੀਣ ਦੇ ਲਈ ਕੁਛ ਨਾ ਕੁਛ ਦੇਵਾਂਗੇ। ਉਸ ਟਾਈਮ ਦੇਸ਼ ਦੇ ਵਿੱਚ ਅਨਾਜ ਦਾ ਜੋ ਸੀਗਾ ਕਾਲ ਪਿਆ ਹੋਇਆ ਸੀ, ਮਹਾਂਮਾਰੀ ਫੈਲੀ ਹੋਈ ਸੀ, ਖਾਣ ਨੂੰ ਕੁਛ ਮਿਲਦਾ ਨਹੀਂ ਸੀ। ਪਰ ਜਿਹੜਾ ਚੌਧਰੀ ਸੀਗਾ, ਉਸਨੇ ਬਾਬੇ ਪੁੰਨੂ ਨੂੰ ਬੇਨਤੀ ਕਰੀ ਕਿ ਵੀ ਤੈਨੂੰ ਅਸੀਂ ਔਖੇ ਸੌਖੇ ਤਿਓੜ ਦੀ ਜਿਹੜੀ ਮੋਟ ਬਾਜਰੇ ਦੀ ਖਿਚੜੀ ਹੈ, ਉਹ ਬਣਾ ਕੇ ਦਿਆ ਕਰਾਂਗੇ। ਤਿਓੜ ਕਿਹਾ ਜਾਂਦਾ ਹੈ ਜਿਹੜਾ ਦਹੀਂ ਔਰ ਲੱਸੀ ਜੋ ਹੁੰਦੀ ਹੈ ਪਤਲੀ ਜੀ, ਉਹਨੂੰ ਤਿਓੜ ਸ਼ਬਦ ਆਖਿਆ ਜਾਂਦਾ, ਠੀਕ ਹੈ। ਅਤੇ ਉਹਦੇ ਨਾਲ ਅਸੀਂ ਤੈਨੂੰ ਮੋਟ ਬਾਜਰੇ ਦੀ ਖਿਚੜੀ ਬਣਾ ਕੇ ਦੇਵਾਂਗੇ ਦੋ ਤੋਂ ਤਿੰਨ ਟਾਈਮ, ਤੂੰ ਬਸ ਇਸ ਪਹਿਲਵਾਨ ਨਾਲ ਮੁਕਾਬਲਾ ਕਰ। ਪਹਿਲਾਂ ਤਾਂ ਜਦੋਂ ਪਹਿਲਵਾਨ ਨੇ ਬਾਬੇ ਪੁੰਨੂ ਨਾਲ ਮੁਕਾਬਲਾ ਕਰਿਆ, ਤਾਂ ਪਹਿਲ ਬਾਬਾ ਪੁੰਨੂ ਜੋ ਹੈ ਇੱਕਦਮ ਜੋ ਹੈ ਉਹਦਾ ਘੋਰੜੂ ਬੋਲਣ ਲੱਗ ਪਿਆ। ਘੋਰੜੂ ਮਤਲਬ ਜਦੋਂ ਗਲੇ ਦੀ ਸਾਹ ਜੋ ਬੰਦੇ ਦਾ ਖਿੱਚਿਆ ਜਾਵੇ ਅਤੇ ਆਵਾਜ਼ ਆਉਂਦੀ ਹੈ, ਇਸ ਤਰ੍ਹਾਂ ਹੋਣ ਲੱਗ ਪਿਆ। ਪਰ ਬਾਅਦ ਵਿੱਚ ਬਾਬੇ ਪੁੰਨੂ ਨੇ ਉਸ ਪਹਿਲਵਾਨ ਦਾ ਦੱਬ ਕੇ ਮੁਕਾਬਲਾ ਕਰਿਆ ਅਤੇ ਉਸਨੂੰ ਹਰਾ ਦਿੱਤਾ। ਇਸ ਨੂੰ ਦੇਖ ਕੇ ਪਹਿਲਵਾਨ ਨੂੰ ਆਪਣੀ ਜਾਨ ਛੁਡਾ ਕੇ ਉਸ ਪਿੰਡ ਤੋਂ ਭੱਜਣਾ ਪਿਆ ਅਤੇ ਉਸਨੇ ਆਪਣਾ ਜੋ ਸਮਾਨ ਇਕੱਠਾ ਕੀਤਾ ਹੋਇਆ ਸੀ, ਉਹ ਵੀ ਉਸੇ ਪਿੰਡ ਵਿੱਚ ਛੱਡ ਕੇ ਉਹ ਭੱਜ ਗਿਆ ਉੱਥੋਂ ਦੀ। ਫਿਰ ਅੱਗੇ ਦੱਸਦੇ ਨੇ ਕਿ ਇੱਕ ਵਾਰੀ ਬਾਬਾ ਦਾਸ ਜੋ ਸੀਗਾ, ਉਹਨੇ ਦੇਖਿਆ ਰਸਤੇ ਦੇ ਵਿੱਚ ਇੱਕ ਸ਼ਹਿਤੂਤ ਦਾ ਪੇੜ ਗਿਰਿਆ ਹੋਇਆ ਸੀ। ਸ਼ਹਿਤੂਤ ਜਿਹਨੂੰ ਕਹਿੰਦੇ ਆ, ਜਿਹਦੇ 'ਤੇ ਫਲ ਲੱਗਦਾ ਹੈ, ਉਹ ਗਿਰਿਆ ਹੋਇਆ ਸੀਗਾ ਹਵਾਵਾਂ ਚੱਲਣ ਦੇ ਨਾਲ। ਤਾਂ ਬਾਬੇ ਪੁੰਨੂ ਨੇ, ਬਾਬੇ ਦਾਸ ਨੇ ਕਿਹਾ ਕਿ ਇਹ ਜਿਹੜਾ ਹੈਗਾ ਡੰਡਾ ਜਿਹਾ ਇੱਥੇ ਕਿਉਂ ਪਿਆ ਹੋਇਆ? ਤਾਂ ਚੌਧਰੀ ਨੇ ਅਤੇ ਕੁਝ ਹੋਰ ਚਲੇ ਜਾਂਦੇ ਵਿਅਕਤੀਆਂ ਨੇ ਕਿਹਾ ਕਿ ਇਹ ਤੈਨੂੰ ਡੰਡਾ ਨਜ਼ਰ ਆਉਂਦਾ ਇੰਨਾ ਵੱਡਾ ਸ਼ਤੂਤ ਦਾ ਜੋ ਲਟੈਣ ਗਿਰੀ ਹੋਈ ਹੈਗੀ ਹੈ। ਲਟੈਣ ਸ਼ਬਦ ਦੀ ਵਰਤੋਂ ਇੱਥੇ ਕਰੀ ਗਈ ਹੈ। ਲਟੈਣ ਹੁੰਦਾ ਵੱਡਾ ਸ਼ਤੀਰ। ਪੁਰਾਣੇ ਸਮੇਂ ਦੇ ਅੰਦਰ ਜੋ ਘਰ ਦੀਆਂ ਛੱਤਾਂ ਹੁੰਦੀਆਂ ਸੀਗੀਆਂ, ਉਹਦੇ ਵਿੱਚ ਜੋ ਕੜੀਆਂ ਲੱਗਦੀਆਂ ਸੀ ਅਤੇ ਇੱਕ ਵੱਡੀ ਸਾਰੀ ਲੱਕੜ ਲਗਾਈ ਜਾਂਦੀ ਸੀ, ਉਹਨੂੰ ਲਟੈਣ ਕਿਹਾ ਜਾਂਦਾ ਸੀ, ਜਿਹਦਾ ਅਰਥ ਹੈ ਵੱਡਾ ਸ਼ਤੀਰ। ਗੇਲੀ ਲੰਮੀ ਅਤੇ ਮੋਟੀ ਲੱਕੜ ਹੁੰਦੀ ਹੈ, ਟੰਬਾ ਅਣਘੜਿਆ ਡੰਡਾ। ਤਾਂ ਜਿਹੜਾ ਬਾਬਾ ਦਾਸ ਸੀਗਾ, ਉਸਨੇ ਲਟੈਣ, ਟੰਬਾ, ਗੇਲੀ, ਡੰਡਾ ਇਹੋ ਜਿਹੇ ਸ਼ਬਦਾਂ ਦੀ ਵਰਤੋਂ ਕਰੀ ਹੈ। ਅਤੇ ਉਹਨੇ ਕੀ ਕਰਿਆ ਕਿ ਸ਼ਹਿਤੂਤ ਸ਼ਤੂਤ ਨੂੰ, ਜਿਹਨੂੰ ਅੱਜ ਕੱਲ੍ਹ ਚੱਕਣ ਦੇ ਲਈ ਸਾਨੂੰ ਨੌਜਵਾਨ ਅੱਠ ਤੋਂ ਦਸ ਬੰਦੇ ਚਾਹੀਦੇ, ਉਹ ਇਕੱਲਾ ਹੀ ਚੁੱਕ ਕੇ ਆਪਣੇ ਘਰੇ ਉਹ ਲੱਕੜੀ ਖਿੱਚ ਕੇ ਅੰਦਰ ਲੈ ਆਇਆ ਸੀਗਾ। ਤਾਂ ਇਸ ਤਰ੍ਹਾਂ ਉਹ ਜਿਹੜੇ ਪਹਿਲਵਾਨ ਸੀਗੇ, ਉਹ ਬਹੁਤ ਬਹਾਦਰ ਹੋਇਆ ਕਰਦੇ ਸੀ। ਇਸੀ ਤਰ੍ਹਾਂ ਬਾਬਿਆਂ ਦੀਆਂ, ਇਹ ਜਿਹੜੇ ਚਾਰ ਬਾਬੇ, ਇਹਨਾਂ ਦੀ ਭੈਣਾਂ ਦਾ ਵੀ ਜ਼ਿਕਰ ਕੀਤਾ ਗਿਆ ਹੈਗਾ। ਜਿਹੜੀ ਭੈਣਾਂ ਸੀਗੀਆਂ, ਉਹਨਾਂ ਵਿੱਚੋਂ ਇੱਕ ਭੈਣ ਜੋ ਸੀਗੀ ਚੜਿੱਕ ਪਿੰਡ ਵਿਆਹੀ ਹੋਈ ਸੀਗੀ, ਉਹ ਬਹੁਤ ਉਹ ਵੀ ਬਹੁਤ ਤਾਕਤਵਰ ਸੀਗੀ। ਲੇਖਕ ਦੱਸਦਾ ਕਿ ਉਹਦੇ ਪਰਿਵਾਰ ਦੇ ਸਾਰੇ ਜੀਅ ਬਾਹਰੋਂ ਦੀ ਜਵਾਰ ਜੋ ਸੀਗੀ ਉਹਦੇ ਸਿੱਟੇ ਤੋੜਦੇ ਸੀਗੇ ਅਤੇ ਉਹਨੂੰ ਚੁੱਕ ਕੇ ਘਰ ਲੈ ਕੇ ਆਉਂਦੇ ਸੀ। ਉਹਨਾਂ ਦੀ ਛੋਟੀ ਭੈਣ ਰੋਟੀ ਲੈ ਕੇ ਗਈ ਤਾਂ ਆਉਂਦੇ ਹੋਏ ਉਹਦੀ ਪੰਡ ਚੁੱਕ ਕੇ ਘਰ ਲਿਆਈ। ਸਿੱਟੇ ਕੁੱਟ ਕੇ ਜਦੋਂ ਜਵਾਰ ਤੋਲੀ ਗਈ ਤਾਂ ਇਹ ਪੰਜ ਮਣ ਕੱਚੀ ਜਵਾਰ ਨਿਕਲੀ ਸੀ, ਬਾਕੀ ਨਿੱਕ ਸੁੱਕ ਬਿਨਾਂ ਤੋਲਣ ਦੇ ਹੀ ਪਰੇ ਸੁੱਟ ਦਿੱਤਾ ਗਿਆ ਸੀਗਾ। ਅਤੇ ਬਾਬਿਆਂ ਦੀ ਜਿਹੜੀ ਇੱਕ ਹੋਰ ਭੈਣ ਸੀਗੀ ਜੋ ਚੜਿੱਕ ਪਿੰਡ ਵਿਆਹੀ ਹੋਈ ਸੀ, ਉਹ ਪਹਿਲਵਾਨ ਦਾ ਮੁਗਦਰ ਉਹਨੇ ਜੋ ਚੁੱਕ ਕੇ ਬੜਾ ਵਗਾ ਕੇ ਮਾਰਿਆ ਸੀਗਾ। ਮੁਗਦਰ ਲੱਕੜੀ ਦਾ ਬਣਿਆ ਹੋਇਆ ਹੁੰਦਾ, ਜਿਸ ਦੇ ਨਾਲ ਪਹਿਲਵਾਨ ਆਪਣੀ ਅਖਾੜੇ ਦੇ ਅੰਦਰ ਘੁਲਣ ਤੋਂ ਪਹਿਲਾਂ ਜਦੋਂ ਅਭਿਆਸ ਕਰਦੇ ਆ ਤਾਂ ਉਹਦਾ ਪ੍ਰਯੋਗ ਕਰਦੇ ਨੇ, ਹੈ ਨਾ। ਤਾਂ ਉਸਨੇ ਦੇਖਿਆ ਕਿ ਇਹ ਡੰਡਾ ਜਿਹਾ ਕੀ ਪਿਆ, ਉਹਨੇ ਚੱਕ ਕੇ ਉਹਨੂੰ ਭਗਾ ਕੇ ਮਾਰਿਆ ਸੀ, ਉਹ ਦੂਜੇ ਕੋਠੇ ਦੇ ਉੱਧਰ ਦੂਜੇ ਪਾਸੇ ਚਲਾ ਗਿਆ ਸੀਗਾ। ਫਿਰ ਅਗਲੇ ਦਿਨ ਉਸਨੇ ਆਪਣੀ ਸੱਸ ਨੂੰ ਪੁੱਛਿਆ ਕਿ ਇਹ ਕੀ ਚੀਜ਼ ਹੈ, ਤਾਂ ਉਹਨੇ ਕਿਹਾ ਇਹ ਮੁਗਦਰ ਹੁੰਦਾ, ਪਹਿਲਵਾਨ ਵਰਤਦੇ ਨੇ, ਤਾਂ ਇੱਥੇ ਪਹਿਲਵਾਨਾਂ ਦਾ ਅਖਾੜਾ ਲੱਗਦਾ ਅਤੇ ਦੂਜੇ ਪਿੰਡ ਤੋਂ ਲੋਕ ਉਰੇ ਦੇਖਣ ਆਉਂਦੇ ਨੇ। ਤਾਂ ਅਗਲੇ ਦਿਨ ਜਦੋਂ ਕੁਝ ਤੀਵੀਆਂ ਸੜਕ 'ਤੇ ਚੱਲੀਆਂ ਜਾ ਰਹੀਆਂ ਹੁੰਦੀਆਂ ਨੇ, ਤਾਂ ਬਾਬਿਆਂ ਦੀ ਭੈਣ ਵੀ ਨਾਲ ਹੀ ਚੱਲੀ ਜਾ ਰਹੀ ਹੁੰਦੀ ਹੈ। ਉਹਨੇ ਫਿਰ ਉਸ ਮੁਗਦਰ ਨੂੰ ਸੜਕ 'ਤੇ ਪਏ ਹੋਏ ਦੇਖਿਆ। ਉਹਨੇ ਕਿਹਾ ਅੱਜ ਇਹ ਡੰਡਾ ਜਿਹਾ ਫੇਰ ਸੜਕ ਦੇ ਵਿਚਾਲੇ ਪਿਆ ਹੋਇਆ, ਤਾਂ ਉਹਨੇ ਮੁਗਦਰ ਚੱਕ ਕੇ ਵਗਾ ਕੇ ਮਾਰਿਆ ਕਿ ਦੂਜੇ ਕੋਠੇ ਦੀ ਜਿਹੜੀ ਹੈਗੀ ਆ ਉਹਦੀ ਕੰਧ ਟੁੱਟ ਜਾਂਦੀ ਹੈਗੀ ਹੈ। ਤਾਂ ਉਸ ਤੋਂ ਉਹਦੀ ਤਾਕਤ ਦਾ ਪਤਾ ਚੱਲਦਾ। ਤਾਂ ਪਹਿਲਵਾਨ ਦੇਖਦਾ ਕਿ ਇਹ ਇੰਨੀ ਤਾਕਤਵਰ ਕੌਣ ਹੈ ਜਿਸਨੇ ਕਿ ਉਹ ਉਸ ਕੰਧ ਨੂੰ ਢਾਹ ਦਿੱਤਾ ਦੂਜੇ ਮੁਗਦਰ ਨੂੰ ਮਾਰ ਕੇ। ਤਾਂ ਉਹ ਜੋ ਹੈ ਇੱਕ ਆਪਣੇ ਨਾਲ ਇੱਕ ਸੌ ਰੁਪਈਆ ਅਤੇ ਸੱਚਾ ਤਿਓਰ ਲੈ ਕੇ ਆਉਂਦਾ। ਤਿਓਰ ਕੀ ਹੁੰਦਾ ਹੈਗਾ? ਔਰਤ ਦੇ ਪਾਉਣ ਦੇ ਲਈ ਕੱਪੜੇ, ਗਹਿਣੇ ਅਤੇ ਸਿਰ ਢੱਕਣ ਲਈ ਚੁੰਨੀ, ਇਹ ਸਾਰਾ ਕੁਛ ਉਹ ਇੱਕ ਸੌ ਰੁਪਈਆ ਅਤੇ ਤਿਓਰ ਜੋ ਹੈ ਉਸ ਬਾਬਿਆਂ ਦੀ ਭੈਣ ਨੂੰ ਦਿੰਦਾ ਅਤੇ ਉਹਨੂੰ ਕਹਿੰਦਾ, ਚਾਚੀ, ਅੱਗੇ ਤੋਂ ਤੂੰ ਮੇਰੀ ਧਰਮ ਭੈਣ ਹੋਈ। ਤਾਂ ਹੁਣ ਹਰ ਤਿੱਥ ਤਿਉਹਾਰ ਦੇ ਉੱਤੇ ਉਹ ਆਪਣੀ ਭੈ ਭੈਣ ਨੂੰ ਜੋ ਹੈ ਕੱਪੜੇ ਲੀੜੇ ਦਿੰਦਾ ਰਿਹਾ ਅਤੇ ਕਹਿੰਦਾ ਕਿ ਤੂੰ ਜੋ ਹੈ ਤੇਰੇ ਤੂੰ ਇੱਕ ਸ਼ਕਤੀ ਵਾਲੀ ਦੇਵ ਸ਼ਕਤੀ ਵਾਲੀ ਦੇਵੀ ਦੀ ਤਰ੍ਹਾਂ ਹੈ, ਮੈਂ ਅੱਜ ਤੋਂ ਪਹਿਲਵਾਨੀ ਕਰਨੀ ਛੱਡ ਦਿੰਦਾ ਹਾਂ। ਜਿੰਨਾ ਤੇ ਚਿਰ ਤੱਕ ਉਹ ਪਹਿਲਵਾਨ ਜਿੰਦਾ ਰਿਹਾ, ਹਮੇਸ਼ਾ ਆਪਣੀ ਭੈਣ ਨੂੰ ਆ ਕੇ ਤਿਉਹਾਰ ਦੇ ਮੌਕੇ ਦੇ ਉੱਤੇ ਤਿਓਰ ਅਤੇ ਸੌ ਰੁਪਈਆ ਐਵੇਂ ਸ਼ਗਨ ਦਾ ਸਮਾਨ ਦਿੰਦਾ ਰਿਹਾ। ਬਾਬਿਆਂ ਦੀ ਇਸ ਭੈਣ ਦੇ ਦੋ ਪੁੱਤਰ ਸਨ। ਇਹਨਾਂ ਵਿੱਚੋਂ ਇੱਕ ਮੰਗਲ ਸਿੰਘ ਨਾਮ ਦਾ ਵੱਡਾ ਪਹਿਲਵਾਨ ਹੋਇਆ। ਜਦੋਂ ਉਹ ਮਾਮਿਆਂ ਦੇ ਪਿੰਡ ਗਿਆ ਤਾਂ ਉਹ ਆਪਣੇ ਜੋਹਰ ਦਿਖਾਉਂਦਾ ਉੱਥੇ ਜਾ ਕੇ, ਤਾਂ ਮਾਮੇ ਉਹਨੂੰ ਗੋਦੀ ਵਿੱਚ ਚੁੱਕ ਲੈਂਦੇ ਅਤੇ ਚਾਂਦੀ ਦਾ ਇੱਕ ਡਬਲ ਰੁਪਈਆ ਅਤੇ ਧੜੀ ਘਿਓ ਦਿੰਦੇ। ਲੇਖਕ ਨੂੰ ਛੋਟੇ ਹੁੰਦਿਆਂ ਹੀ ਦਿਓਆਂ ਦੀਆਂ ਕਹਾਣੀਆਂ ਸੁਣ ਕੇ ਜਿੰਨਾ ਡਰ ਲੱਗਦਾ ਸੀ, ਓਨਾ ਹੀ ਡਰ ਉਹਨੂੰ ਆਪਣੇ ਵੱਡੇ ਵਡੇਰਿਆਂ ਦੀਆਂ ਗੱਲਾਂ ਸੁਣ ਕੇ ਲੱਗਿਆ ਕਰਦਾ ਸੀ। ਲੇਖਕ ਕਹਿੰਦਾ ਹੈ ਕਿ ਪੁਰਾਣੇ ਪੰਜਾਬ ਦੇ ਲੋਕਾਂ ਦੀ ਤਾਕਤ ਗਵਾਚੀ ਹੋਈ ਇੰਨੀ ਸਹੀ ਤਸਵੀਰ ਛੁਪਾ ਕੇ ਨਹੀਂ ਰੱਖੀ ਜਾ ਸਕਦੀ ਸੀ, ਇਸੇ ਲਈ ਉਸਨੂੰ ਇਹ ਤਸਵੀਰ ਲੋਕਾਂ ਦੇ ਸਾਹਮਣੇ ਠੀਕ ਪੇਸ਼ ਕਰਨੀ ਠੀਕ ਸਮਝੀ। ਤਾਂ ਪਿਛਲੇ ਸਾਲ ਦੇ ਬੋਰਡ ਦੇ ਜਿੰਨੇ ਵੀ ਇਮਤਿਹਾਨ ਹੋਏ ਹੈ, ਉਹਨਾਂ ਦੇ ਵਿੱਚੋਂ ਇਸ ਪਾਠ ਵਿੱਚੋਂ ਜਿੰਨੇ ਮੁਸ਼ਕਿਲ ਸ਼ਬਦ ਹੈ, ਉਹਨਾਂ ਵਿੱਚੋਂ ਬਹੁ ਵਿਕਲਪੀ ਚੋਣ ਦੇ ਵਿੱਚ ਕਈ ਪ੍ਰਸ਼ਨ ਪਾ ਦਿੱਤੇ ਗਏ, ਜਿਵੇਂ ਲਟੈਣ, ਗੇਲੀ ਜਾਂ ਇੱਕ ਸ਼ਬਦ ਜਾਂ ਇੱਕ ਵਾਕ 'ਚ ਉੱਤਰ ਦਿਓ। ਤਾਂ ਟੰਬਾ ਕੀ ਹੁੰਦਾ? ਟੰਬਾ ਅਣਘੜਿਆ ਡੰਡਾ ਹੁੰਦਾ ਹੈਗਾ। ਡੰਡੀ ਕੀ ਹੁੰਦੀ ਹੈ? ਪਗਡੰਡੀ, ਜਦੋਂ ਖੇਤਾਂ ਦੇ ਵਿੱਚੋਂ ਨਿਕਲਣ ਵਾਲਾ ਜੋ ਛੋਟਾ ਰਸਤਾ ਉਹਨੂੰ ਪਗਡੰਡੀ ਕਹਿੰਦੇ ਹੈ। ਵਿਜੇ ਪਤਾਕਾ ਜਿੱਤਣਾ ਝੰਡਾ। ਪੱਠੇ, ਪਹਿਲਵਾਨ ਦੇ ਸ਼ਾਗਿਰਦਾਂ ਨੂੰ ਪੱਠੇ ਕਿਹਾ ਜਾਂਦਾ ਹੈ। ਤਿਓੜ ਦਹੀਂ ਜਾਂ ਲੱਸੀ ਨੂੰ, ਲਟੈਣ ਵੱਡੀ ਸ਼ਤੀਰ, ਵੱਡਾ ਸ਼ਤੀਰ, ਗੇਲੀ ਲੰਮੀ ਤੇ ਮੋਟੀ ਲੱਕੜ ਨੂੰ ਗੇਲੀ ਕਹਿੰਦੇ ਆ ਤੇ ਟੰਬਾ ਹੈ ਅਣਘੜਿਆ ਡੰਡਾ। ਔਰ ਬੜਾਂਗ ਹੁੰਦੀ ਹੈ ਰੁੱਖ ਦੇ ਵੱਡੇ ਟਾਹਣੇ। ਜਿਹੜਾ ਸ਼ਤੂਤ ਦਾ ਦਰਖਤ ਉਹਨਾਂ ਨੇ ਗਿਰਿਆ ਹੋਇਆ ਦੇਖਿਆ ਸੀ ਬਾਬਾ ਦਾਸ ਨੇ, ਉਹਨੇ ਉਸਨੂੰ ਜੋ ਹੈ ਬੜਾਂਗ ਮਤਲਬ ਉਹਦੇ ਵੱਡੇ ਵੱਡੇ ਟਾਹਣਿਆਂ ਨੂੰ ਅਲੱਗ ਕੀਤਾ ਤੇ ਉਹਦੀ ਛਾਂਟ ਛਟਾਈ ਕਰਕੇ ਉਹ ਆਪਣੇ ਘਰੇ ਚੁੱਕ ਲਿਆਇਆ ਸੀਗਾ। ਇਸ ਤਰ੍ਹਾਂ ਇਸ ਪਾਠ ਦੇ ਵਿੱਚ ਬਹੁਤ ਸਾਰੇ ਮਹੱਤਵਪੂਰਨ ਪ੍ਰਸ਼ਨ ਨੇ, ਜਿਸ ਤਰ੍ਹਾਂ ਲੇਖਕ ਨੇ ਬਾਬਿਆਂ ਵੱਲੋਂ ਕੜਾਹ ਪ੍ਰਸ਼ਾਦ ਦਾ ਕੜਾਹਾ ਖਾ ਜਾਣ ਦੀ ਘਟਨਾ ਨੂੰ ਆਪਣੇ ਸ਼ਬਦਾਂ ਵਿੱਚ ਬਿਆਨ ਕਰੋ ਕਿ ਕਿਸ ਤਰ੍ਹਾਂ ਉਹ ਸਾਰਾ ਕੜਾਹਾ ਚਟੰਮ ਕਰ ਜਾਂਦੇ ਨੇ। ਮੈਂ ਤੁਹਾਨੂੰ ਹੁਣੇ ਹੀ ਪਾਠ ਦੇ ਅੰਦਰ ਸਮਝਾਇਆ ਹੈ। ਉਸ ਤੋਂ ਬਿਨਾਂ ਜੋ ਹੈ ਲੋਕ ਪਹਿਲਵਾਨਾਂ ਦਾ ਕਿਵੇਂ ਸਤਿਕਾਰ ਕਰਦੇ ਸਨ, ਉਹਨਾਂ ਨੂੰ ਘਰੇ ਆਇਆ ਤੇ ਜੇ ਉਹਨਾਂ ਦੇ ਕੋਲੇ ਮੁਕਾਬਲੇ ਦਾ ਪਹਿਲਵਾਨ ਨਹੀਂ ਹੁੰਦਾ ਸੀਗਾ ਤਾਂ ਉਹਨਾਂ ਨੂੰ ਸੁੱਕੀ ਰਸਤ ਦੇਣੀ ਪੈਂਦੀ ਸੀ, ਜਿਹਦੇ ਵਿੱਚ ਪੈਸੇ ਵੀ ਹੁੰਦੇ ਸੀਗੇ, ਅਨਾਜ ਵੀ ਹੁੰਦਾ ਸੀਗਾ, ਇੱਦਾਂ ਦਾ ਸੁੱਕਾ ਸਮਾਨ ਦਿੱਤਾ ਜਾਂਦਾ ਸੀ, ਘਿਓ ਵੀ ਦਿੱਤਾ ਜਾਂਦਾ ਸੀ ਇਕੱਠਾ ਕਰਕੇ, ਠੀਕ ਹੈ। ਤਾਂ ਛਾਪੇ ਪਿੰਡ ਵਾਲਿਆਂ ਨੇ ਲੇਖਕ ਦੇ ਵਡੇਰਿਆਂ ਤੋਂ ਨਾਤਾ ਕਿਉਂ ਤੋੜ ਲਿਆ? ਕਿਉਂਕਿ ਉਹ ਜੋ ਸੀਗੇ ਉਹ ਬਹੁਤ ਜ਼ਿਆਦਾ ਖਾਣ ਪੀਣ ਵਾਲੇ ਸੀ, ਜਿੱਥੇ ਜਾਂਦੇ ਸਾਰਾ ਕੁਛ ਮੁਕਾ ਕੇ ਹੀ ਆਉਂਦੇ ਸੀਗੇ। ਇਸ ਪਾਠ ਦੇ ਵਿੱਚ ਬਾਬਿਆਂ ਦੀਆਂ ਭੈਣਾਂ ਦੇ ਕਾਰਨਾਮਿਆਂ ਦਾ ਜੋ ਜ਼ਿਕਰ ਆਇਆ, ਉਹਨੂੰ ਆਪਣੇ ਸ਼ਬਦਾਂ 'ਚ ਦੱਸੋ। ਇੱਕ ਭੈਣ ਜੋ ਸੀਗੀ ਉਹ ਜਵਾਰ ਨੂੰ ਸਿੱਟੇ ਉਹਦੇ ਅਲੱਗ ਕਰਕੇ ਚੁੱਕ ਕੇ ਪੰਡ ਘਰ ਲੈ ਕੇ ਆਈ ਸੀ। ਦੂਜੀ ਭੈਣ ਨੇ ਕੀ ਕਰਿਆ ਸੀਗਾ? ਮੂਧਰ ਭਗਾ ਕੇ ਮਾਰਿਆ ਸੀ ਕਿ ਦੂਜੇ ਕੋਠੇ ਦੀ ਕੰਧ ਜੋ ਸੀਗੀ ਢਹਿ ਗਈ ਸੀਗੀ। ਤਾਂ ਇਸ ਤਰ੍ਹਾਂ ਦੀਆਂ ਉਹਨਾਂ ਦੀਆਂ ਜੋ ਬਹਾਦਰੀ ਦੀਆਂ ਘਟਨਾਵਾਂ ਨੇ, ਉਸ ਨੂੰ ਅਸੀਂ ਇਸ ਪ੍ਰਸ਼ਨ ਦੇ ਅੰਦਰ ਲਿਖ ਸਕਦੇ ਹਾਂ। ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੇ ਵੱਡੇ ਵਡੇਰੇ ਪਾਠ, ਜੋ ਕਿ ਗਿਆਨੀ ਗੁਰਦਿੱਤ ਸਿੰਘ ਜੀ ਦੀ ਇੱਕ ਬਹੁਤ ਵੱਡੀ ਦੇਣ ਹੈ, ਸਮਝ ਆਇਆ ਹੋਵੇਗਾ। ਧੰਨਵਾਦ।